ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਬਾਈ ਤਰੀਕ ਨੂੰ ਸਵੇਰ ਵੀ ਰਾਤ ਨੂੰ ਇੱਕੀ ਤਰੀਕ ਸਵਾ ਗਿਆਰਾਂ ਵਜੇ ਬਲਵਿੰਦਰ ਸਿੰਘ ਸਨ of Shingara Singh, ਢਾਣੀ ਫੂਲਾ ਸਿੰਘ ਵਾਲੀ, ਥਾਣਾ ਸਦਰ ਜਲਾਲਾਬਾਦ, ਵੀ ਰੇਤਾ ਦੀ ਟਰਾਲੀ ਭਰ ਕੇ ਧਰਮਕੋਟ ਤੋਂ ਲੈ ਕੇ ਆ ਰਿਹਾ ਸੀਗਾ, ਜਿਹਨੂੰ ਕੇਲੇ ਵਾਲੇ ਚੌਂਕ ਦੇ ਅੱਗੇ ਫਾਰਗੋ ਟਾਇਰ ਦੇ ਜ- ਫੈਕਟਰੀ ਦੇ ਕੋਲ ਉਹਦੇ ਦੋ ਬੰਦਿਆਂ ਨੇ, ਅਗਿਆਤ ਬੰਦਿਆਂ ਨੇ ਉਹਦਾ ਟਰੈਕਟਰ ਟਰਾਲੀ ਖੋਹ ਲਿਆ ਤੇ ਰੇਤਾ ਦੀ ਭਰੀ ਹੋਈ ਟਰਾਲੀ ਨੂੰ ਲੈ ਕੇ ਭੱਜ ਗਏ, ਜਿਹਦੇ ਸੰਬੰਧ ਵਿੱਚ ਅਸੀਂ ਪਰਚਾ ਦਰਜ ਕੀਤਾ ਔਰ ਪਰਚਾ ਦਰਜ ਤੋਂ ਬਾਅਦ ਅਸੀਂ ਬੜੇ ਹੀ ਮੁਸਤੈਦੀ ਨਾਲ ਅਸੀਂ ਉਹਨਾਂ ਦਾ ਦੋਸ਼ੀਆਂ ਦਾ ਪਿੱਛਾ ਕਰਦੇ ਹੋਏ ਅਸੀਂ ਟਰੈਕਟਰ ਟਰਾਲੀ ਵੀ ਫੜ ਲਿਆ ਤੇ ਦੋਸ਼ੀ ਵੀ ਫੜ ਲਏ।
ਤੇ ਕਿੰਨੇ ਦੋਸ਼ੀ ਸੀ?
ਇਹ ਦੋ ਦੋਸ਼ੀ ਸੀਗੇ। ਦੋਵਾਂ ਦੋਸ਼ੀਆਂ ਦੇ ਬਰਖਲਾਫ ਪਹਿਲਾਂ ਵੀ ਪਰਚੇ ਦਰਜ ਨੇ। ਜਿਹੜਾ ਪਹਿਲਾ ਦੋਸ਼ੀ ਹੈ ਮਨਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਵਾਸੀ ਕੋਟ ਆਸਾ ਸਿੰਘ, ਥਾ- ਥਾਣਾ ਮਮਦੋਟ, ਤੇ ਦੂਸਰਾ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਗੋਰਾ ਅਹ ਪੁੱਤਰ ਬਲਬੀਰ ਸਿੰਘ ਕਾਲਾ, ਗਲੀ ਨੰਬਰ ਛੇ, ਬਸਤੀ ਪਟਿਆਂ ਵਾਲੀ, ਫਿਰੋਜ਼ਪੁਰ ਸ਼ਹਿਰ। ਇਹਦੇ ਤੇ ਪਹਿਲਾਂ ਹੀ ਆਲਰੇਡੀ ਸਾਡੇ ਕੋਲ ਇੱਕ ਥਾਣੇ ਦੇ ਇਸ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੈ ਤੇ ਥਾਣਾ ਸਿਟੀ ਦੇ ਵਿੱਚ ਵੀ ਇਹਦੇ ਤੇ ਇੱਕ ਮੁਕੱਦਮਾ ਦਰਜ ਹੈ।
ਸਰ, ਕਿੰਨੀ ਦੇਰ 'ਚ ਫੜੇ ਗਏ ਆ ਜੀ?
ਇਹ ਅਸੀਂ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜੇ ਆ ਦੋਸ਼ੀ ਤੇ ਟਰੈਕਟਰ ਵਾਲੀ ਬਰਾਮਦ ਕਰ ਲਏ ਆ।
ਤੇ ਅੱਗਾ ਵੀ ਅੱਗੇ ਵੀ ਇੱਦਾਂ ਚੋਰ ਫੜੇ ਜਾਣਗੇ ਜੀ?
ਬਿਲਕੁਲ ਜੀ, ਸਾਡੇ ਵੱਲੋਂ ਪੂਰੀ ਪੁਰਜੋਰ ਕੋਸ਼ਿਸ਼ ਹੋਏਗੀ ਵੀ ਜਿਹੜਾ ਸਾਨੂੰ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀ ਦੀਪਕ ਹਲੋਰੀ ਸਾਹਿਬ ਅਤੇ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਇਹ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਕੋਈ ਵੀ ਕੋਈ ਇਦਾਂ ਦੀ ਕੋਈ ਵਾਰਦਾਤ ਹੁੰਦੀ, ਅਸੀਂ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ।